ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਹੈ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਗਾਮੀ ਤਿਆਰੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਐਮਐਲਏ, ਵਿਧਾਇਕ, ਵੱਡੇ ਆਗੂ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ ਜਾਣੇ ਸ਼ੁਰੂ ਹੋ ਗਏ ਨੇ। ਲੇਕਿਨ ਇਸ ਟਾਈਮ ਬੜਾ ਵੱਡਾ ਨਾਮ ਨਿਕਲ ਕੇ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਕੁਝ ਦਿਨ ਪਹਿਲਾਂ ਹਰਮੀਤ ਸਿੰਘ ਸੰਧੂ ਨਾਲ ਜਿਮਨੀ ਚੋਣਾਂ ਦੇ ਵਿੱਚ ਵੇਖਿਆ ਗਿਆ ਸੀ ਤੇ ਉਹ ਜਿਹੜੇ ਨੇ ਵੱਡੇ ਜਿਹੜੇ ਆਗੂ ਨੇ ਉਹ ਆਮ ਆਦਮੀ ਪਾਰਟੀ ਨੂੰ ਆਪਣਾ ਅਸਤੀਫਾ ਦੇ ਚੁੱਕੇ ਨੇ ਤੇ ਉਹ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਯਾਨੀ ਕਿ ਇੱਕ ਪਾਸੇ ਸੁਨੀਲ ਜਾਖੜ ਤੇ ਦੂਜੇ ਪਾਸੇ ਗੱਲ ਕਰੀਏ ਆਪਾਂ ਜਿਹੜੇ ਐ ਜਿਹੜੇ ਅਸ਼ਵਨੀ ਕੁਮਾਰ, ਉਹਨਾਂ ਦੀ ਅਗਵਾਈ ਹੇਠ ਉਹ ਕੰਮ ਕਰਨਗੇ। ਯਾਨੀ ਕਿ ਬਹੁਤ ਵੱਡੇ ਆਗੂ ਨੇ, ਉਹਨਾਂ ਨੇ ਕੁਝ ਦੇਰ ਪਹਿਲਾਂ ਹੀ ਜਿਹੜੇ ਨੇ ਰਾਜਾ ਸੈਂਸੀ ਤੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਟਾਈਮ ਉਹ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ, ਲੇਕਿਨ ਕੁਝ ਦੇਰ ਪਹਿਲਾਂ ਸ਼ਾਮਿਲ ਹੋਣ ਨਾਲ ਉਹਨਾਂ ਨੂੰ ਸ਼ਾਇਦ ਇੰਨਾ ਵੱਡਾ ਬੜਾਵਾ ਨਹੀਂ ਮਿਲਿਆ, ਉਹ ਚੋਣ ਹਾਰੇ। ਲੇਕਿਨ ਹੁਣ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਪੈਲਗਰੇ ਦਾ ਜਿਹੜਾ ਹੈ ਉਹ ਅਹੁਦਾ ਦੇ ਦਿੱਤਾ ਗਿਆ। ਕਾਫੀ ਅਹੁਦਿਆਂ ਤੇ ਕੰਮ ਕਰ ਰਹੇ ਸੀ। ਅਸੀਂ ਗੱਲ ਕਰ ਰਹੇ ਹਾਂ ਬਲਦੇਵ ਸਿੰਘ ਜਿਹੜੇ ਨੇ ਮਿਆਦੀਆਂ ਦੀ, ਜਿਨ੍ਹਾਂ ਦਾ ਆਪਣੇ ਹੱਲਾ ਬੋਲਦਾ ਹੈ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ, ਰਾਜਾ ਸੈਂਸੀ 'ਚ ਲੋਕ ਉਹਨਾਂ ਦੀ ਚੰਗੀ ਪਹਿਚਾਣ ਰੱਖਦੇ ਨੇ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕਾਫੀ ਅਹੁਦੇ ਵੀ ਸੌਂਪੇ ਹੋਏ ਸੀ, ਲੇਕਿਨ ਉਹਨਾਂ ਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਕਿਹਾ ਜਾ ਰਿਹਾ ਹੈ ਜਲਦੀ ਹੀ ਉਹ ਬੀਜੇਪੀ ਦੇ ਵਿੱਚ ਜੁੜਨਗੇ, ਯਾਨੀ ਕਿ ਬੀਜੇਪੀ ਵੱਲੋਂ ਉਹ ਅਹੁਦੇ ਸੰਭਾਲਣਗੇ। ਇੱਕ ਪਾਸੇ ਬੀਜੇਪੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸਾਰੇ ਹੀ ਵੱਡੇ ਆਗੂਆਂ ਨੂੰ ਆਪਦੇ ਵੱਲ ਖਿੱਚ ਰਹੀ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੇ ਵਿੱਚੋਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਡਾਵਾਂਡੋਲ ਦਿਖਾਈ ਦੇ ਰਹੀ ਹੈ। ਇੱਕ ਪਾਸੇ ਜਿਹੜੇ ਨੇ ਬਲਦੇਵ ਸਿੰਘ, ਉਹਨਾਂ ਨੇ ਇਹ ਗੱਲ ਵੀ ਕਹੀ ਕਿ ਆਮ ਆਦਮੀ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹੈ ਵਾਅਦੇ ਕੀਤੇ ਗਏ ਸੀ ਉਹਨਾਂ ਵਾਅਦਿਆਂ ਉੱਤੇ ਖਰੇ ਨਹੀਂ ਉਤਰਿਆ ਗਿਆ। ਜਿੱਥੇ ਇਹ ਗੱਲ ਕਰ ਰਹੇ ਸੀ ਨਸ਼ਾ ਤਸਕਰਿਆਂ ਦੀ ਤੇ ਦੂਜੇ ਪਾਸੇ ਹਰਮੀਤ ਸਿੰਘ ਸੰਧੂ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਉਹ ਵੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਏ ਹੋਏ ਨੇ, ਉਹਨਾਂ ਦਾ ਵੀ ਨਸ਼ਾ ਤਸਕਰੀਆਂ ਦੇ ਵਿੱਚ ਕਾਫੀ ਨਾਮ ਰਿਹਾ ਹੈ। ਤਾਂ ਕਾਫੀ ਇਹ ਕੁਝ ਬੋਲਦੇ ਨਜ਼ਰ ਆਏ ਬਲਦੇਵ ਸਿੰਘ ਨੇ। ਜਿਹੜੇ ਬਲਦੇਵ ਸਿੰਘ ਹੁਣ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਜਲਦੀ ਸ਼ਾਮਲ ਹੋ ਜਾਣਗੇ।
ਜਿੱਥੇ ਵੱਡਾ ਝਟਕਾ ਲੱਗੇਗਾ ਆਮ ਆਦਮੀ ਪਾਰਟੀ ਨੂੰ ਤੇ ਦੂਸਰੇ ਪਾਸੇ ਸਾਰੇ ਅਹੁਦਿਆਂ ਤੋਂ ਤਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਨੇ, ਲੇਕਿਨ ਹੁਣ ਸੁਨੀਲ ਜਾਖੜ ਤੇ ਦੂਸਰੇ ਪਾਸੇ ਅਸ਼ਵਨੀ ਕੁਮਾਰ ਜਿਹੜੇ ਨੇ ਉਹਨਾਂ ਦਾ ਸਵਾਗਤ ਕਰਨਗੇ ਤੇ ਉਹਨਾਂ ਵੱਲੋਂ ਜਿਹੜੀ ਹੈ ਬੀਜੇਪੀ ਵੱਲੋਂ ਉਹ ਆਪਣਾ ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਹਲਕੇ ਤੋਂ ਚੋਣਾਂ ਵੀ ਲੜ ਸਕਦੇ ਨੇ। ਤੇ ਦੂਸਰੇ ਪਾਸੇ ਜਿੱਥੇ ਆਮ ਆਦਮੀ ਪਾਰਟੀ ਆਏ ਦਿਨ ਹੀ ਇੱਕ ਝਟਕਾ ਸਹਿ ਰਹੀ ਹੈ ਤੇ ਉਹ ਝਟਕੇ ਜਿਹੜੇ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦੂਸਰੇ ਪਾਸੇ ਉਹਨਾਂ ਦੇ ਆਪਣੇ ਵਿਧਾਇਕ ਮੰਤਰੀ ਆਗੂ ਹੀ ਦੇਣੇ ਸ਼ੁਰੂ ਕਰ ਦਿੱਤੇ ਨੇ। ਧੰਨਵਾਦ।